ਮੇਰਾ ਨਾਮ ਮੇਸ਼ ਕੁਮਾਰ ਟਿਊਬ ਕੀ ਗੱਲ ਚੱਲੇ ਇਹ ਮੇਰਾ ਬੱਚਾ ਵਿਆਹ ਥੋੜਾ ਜਿਹਾ ਘੁੰਮਣ ਫਿਰਦਾ ਕਿਹਾ ਮੈਂ ਡੈੜੀ ਆਇਆ ਹੋਇਆ ਇਦੋਂ ਆਇਆ ਤੇ ਕੋਈ ਨੂੰ ਪਤਾ ਨਹੀਂ ਲੱਗਿਆ ਕਿਹੜਾ ਅਣਸੁਖਤਾ ਗੋਲੀਆਂ ਮਾਰ ਕੇ ਗਿਆ ਵਾ ਪੂਰੀਆਂ ਮਾਰ ਗਿਆ ਮਨੇ ਦੋਸਤ ਡਿਕਲੇਅਰ ਕਰ ਦਿੱਤਾ ਤੇ ਜਿੱਤ ਨੂੰ ਉਹ ਲੱਗੇ ਸੁੱਟ ਗਿਆ ਕੀ ਲਾਜ਼ਮ ਉਮਰ 25 ਕਿਸਾੜ ਹੈ ਨਹੀਂ ਕੁਵਾਰਾ ਬਾਜੀ ਸਾਡੀ ਕਿਹਨਾਂ ਦੁਸ਼ਮਣ ਨਹੀਂ ਸਾਨੂੰ ਤੇ ਇੱਕ ਡਿਊਟੀ ਕਰਦੇ ਨੇ ਮੈਂ ਤੇ ਨੂੰ ਜਾਣ ਬਿਲਕੁਲ ਜਿਹੜੇ ਮੇਰੇ ਬਾਪ ਜੀ ਉਹਨਾਂ ਦਾ ਕੁਝ ਕਹਿ ਨਹੀਂ ਸਕਦਾ ਬਸ ਜੀ ਜਾਣਦੇ ਆਹਰਾ ਚੱਬ ਲਈ ਨਾ ਜਿਹਨਾਂ ਡੈੱਡ ਬਾਡੀ ਕਹਿ ਜਾਂਦੇ ਆ ਹਾਂ ਉਹ ਕਿਸੇ ਗੱਲ ਟਿਊ ਉਹ ਤਾਂ ਜੀ ਆ ਮੇਰੇ ਜਗੀਰ ਦੇ ਆ ਰੋਣ ਚਾਹ ਮੇਰੀ ਮਾਂ ਤਾਂ ਉਹ ਮੇਰਾ ਨਾਮ ਰਮੇਸ਼ ਕੁਮਾਰ ਟਿਊ ਕੀ ਗੱਲ ਕਰੀ ਮੈਂ ਤਾਂ ਬੱਚਾ ਵਿਆਹ ਥੋੜਾ ਜਿਹਾ ਘੁੰਮਣ ਫਿਰ ਕਹਿੰਦਾ ਮੈਂ ਡੜੀ ਆਏ ਹੋਏ ਇਦੋਂ ਆਏ ਤਬ ਕੋਈ ਨਹੀਂ ਪਤਾ ਨਹੀਂ ਲੱਗਿਆ ਕਿਹੜਾ ਅਨਸ਼ਾ ਦਾ ਗੋਲੀਆਂ ਮਾਰ ਕੇ ਗਿਆ ਵਾ ਪੂਰੀਆਂ ਮਾਰ ਗਿਆ ਮੈਨੂੰ ਦੋਸੇ ਡਿਕਲੇਅਰ ਕਰ ਦਿੱਤਾ ਤੇ ਜੀ ਤਿੰਨ ਬੋਹੇ ਲੱਗੇ ਸੁੱਟ ਗਏ ਕੀ ਲਾਜ਼ਮ ਨਹੀਂ ਕੀ ਉਮਰ 25 ਕਿਸਾੜ ਆ ਨਹੀਂ ਕੁਵਾਰਾ ਬਾਜੀ ਅੱਛਾ ਤਾਂ ਇਹ ਦੇਖੋ ਜੀ ਆ ਮੇਰਾ ਬਦਲਣ ਮੈਂ ਕੋਈ ਮੈਨੂੰ ਕੁਛ ਚੰਗਾ ਲੱਗਦਾ ਇਨਸਾਫ ਚਾਹੀਦਾ ਬੰਦੇ ਕਿਹੜੇ ਆ ਮੈਨੂੰ ਪਤਾ ਲੱਗੇ ਨਾ ਬਾਜੀ ਸਹੀ ਕੋਈ ਨਹੀਂ ਪਵਾਨੀ ਮੈਂ ਤਾਂ ਤੁਹਾਡੀ ਤੁਹਾਡੇ ਸਾਹਮਣੇ ਡਿਊਟੀ ਤੇ ਰਹਿਣਾ ਮੈਨੂੰ ਕਿਹਨੇ ਦੱਸਣਾ ਹੁਣ ਬੱਚੇ-ਵੱਚੇ ਬਾਹਰ ਅੰਦਰ ਜਾਂਦੇ ਜੇ ਨਾ ਮੈਨੂੰ ਪਤਾ ਵਾ ਕੀ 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 ਇਹਦੇ ਮਾਰੇ ਮੈਂ ਬੋਲ ਚੁੰਨਾ ਸੋਚਣਾ ਦੇ ਕਿਥੋਂ ਦਿੱਤੀ ਤੁਸੀਂ ਦੇ ਸਕਦੇ ਮੈਨੂੰ ਪਤਾ ਨਹੀਂ ਕਹਿੰਦੇ ਗਏ ਤੇ ਨਹੀਂ ਗਏ ਕਿਨੇ ਕੋਈ ਦੀ ਕਰਵਾਇ ਜੀ ਤੇ ਮੇਰੇ ਨਾਲ ਸਾਰਾ ਅੱਧਾ ਅੱਧਾ ਪੌਣਾ ਘੰਟਾ ਹੀ ਹੋਇਆ ਜੀ ਕੀ ਨਾਗੀ ਵੀਰ ਨਾਗੀ ਪੁੱਤ ਉਹਨੇ ਇੱਕ ਵਾਰ ਇਹਨੇ ਇੱਕ ਵਾਰ ਹਾਂ ਕਿਥੇ ਕੇ ਹੈ ਕਿ ਤੇ ਜਾਟ ਵੀ ਹੈ ਮੱਲੇ ਜੀ ਸੀ ਅੱਛਾ ਮੱਲੇ ਮੱਲੇ ਮੱਲਾਡਾਂ ਖੇਤਰੀ ਆਪਣਾ ਲੱਗਾ ਪਤਾ ਕੱਥੇ ਪੰਦੀ ਆ ਉਹ ਕਹਿੰਦੇ ਮੋਟਰਸਾਈਕਲ ਤੇ ਆਏ ਦੋ ਜਣੇ ਬੋੜੀਆਂ ਮਾਰ ਕੇ ਗਾਂਦੇ ਕੀ ਕਰਾ ਜਾਓ ਕਿ ਦਸਾ ਸ਼ਰੀਆ ਵੀ ਦੱਸ ਦਿਓ ਨਹੀਂ ਤਾਂ ਮੈਂ ਵੀ ਆ ਮੈਂ ਦੰਦਾ ਨਾ ਮੈਂ ਕੀ ਕਿ ਦੱਸ ਕਰਦਾ ਸੰਗੀ ਜਰਾ ਮੈਨੂੰ ਸਮਝਦੇ ਲੱਗਦੀ ਮੇਰਾ ਪੁੱਤ ਗਵਾਤਾ ਹੈ ਤੇ ਰੱਬਾ ਤੇਰਾ ਧੰਨਵਾਦ ਹੈ ਹਾਂ ਬੱਸੋ ਕੀ ਮਾਮਲਾ ਸਰ ਕੀ ਗੱਲਬਾਤ ਹੋਈ ਹੈ ਇਹ ਹੁਣੇ ਇਨਫੋਰਮੇਸ਼ਨ ਆਈ ਹੈ ਵਿਨੇ ਕੁਮਾਰ ਪੁੱਤਰ ਰਮੇਸ਼ ਕੁਮਾਰ ਆ ਇਹਨੂੰ ਕੋਈ ਅਨਨੋਨ ਬੰਦਿਆਂ ਨੇ ਗੋਲੀ ਮਾਰਤੀ ਹੈ ਤੇ ਇੱਥੇ ਸਿਵਲ ਹਸਪਤਾਲ ਆਏ ਬਾਕੀ ਹੁਣ ਸਾਰਾ ਵੈਰੀਫਾਈ ਕਰਦੇ ਹਾਂ ਕੀ ਗੱਲਬਾਤ ਹੈ ਸਾਰੀ ਕਿਹੜੇ ਇਲਾਕੇ ਦੇ ਵਿੱਚ ਸਰ ਇਹ ਵਾਰਦਾਤ ਹੋਈ ਹੈ ਇਹ ਟਾਂਕ ਛਤਰੀ ਮਹੱਲੇ 'ਚ ਵਾਰਦਾਤ ਹੋਈ ਹੈ ਤੇ ਕੀ ਆਪਣੀ ਸਰ ਹੁਣ ਕਰਦੇ ਇਹ ਕੇਸ ਰਜਿਸਟਰ ਕਰਕੇ ਪ੍ਰਤੀਸ਼ ਕਰਦੇ ਨੇ ਸਰ ਕੀ ਗੱਲਬਾਤ ਹੈ ਇਹ ਕੋਈ ਮੋਰਸਲ ਤੇ ਆਏ ਹੁਣ ਬਾਕੀ ਵੈਰੀਫਾਈ ਕਰਦੇ ਹਾਂ ਜਿੱਤੇ ਆਏ ਮੋਰਸਲ